ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ, ਹਰਜੀਤ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲਬਾਤ ਕਰਦੇ ਆਪਾਂ ਮੱਝਾਂ ਦੀ ਫੈਟ ਬਾਰੇ ਵੀ ਮੱਝਾਂ ਦੀ ਫੈਟ ਕਿਵੇਂ ਵਧਾਈਏ, ਕੀ ਪਾਈਏ ਆਪਾਂ ਨੂੰ ਵਧੀਆ ਫੈਟ ਆਵੇ, ਤਾਂ ਜੋ ਆਪਾਂ ਨੂੰ ਵਧੀਆ ਰੇਟ ਮਿਲ ਸਕੇ। ਵਧੀਆ ਫੈਟ ਗ੍ਰੈਵਿਟੀ ਆਊਗੀ ਫਿਰ ਹੀ ਆਪਾਂ ਨੂੰ ਦੁੱਧ ਦਾ ਵਧੀਆ ਰੇਟ ਮਿਲਣਾ, ਫਿਰ ਹੀ ਆਪਾਂ ਨੂੰ ਮੁਨਾਫਾ ਆਊਗਾ। ਅਕਸਰ ਹੀ ਆਪਾਂ ਜਿੱਥੇ ਕਿਤੇ ਮਿਲਦੇ ਹਾਂ, ਖੜ੍ਹਦੇ ਹਾਂ, ਜਿਹੜੇ ਪਸ਼ੂ ਰੱਖਦੇ ਆ ਕਿਸਾਨ ਭਰਾ, ਆਪਸ ਵਿੱਚ ਹੀ ਵਿਚਾਰ ਵਟਾਂਦਰਾ ਕਰਦੇ ਆ ਵੀ ਆਪਾਂ ਮੱਝਾਂ ਦੀ ਇਹੀ ਜ਼ਿਆਦਾਤਰ ਗੱਲ ਹੁੰਦੀ ਆ ਵੀ ਮੱਝਾਂ ਦੀ ਫੈਟ ਬਹੁਤ ਘੱਟ ਆਉਂਦੀ ਆ, ਵੀ ਮੱਝਾਂ ਦੀ ਫੈਟ ਕਿਵੇਂ ਵਧਾਈਏ। ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਜਿੰਨਾ ਕੁ ਆਪਣੇ ਕੋਲੇ ਤਜਰਬਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੈਗਾ ਗਾ ਇਹ, ਕੋਈ ਬਾਹਲਾ ਮਹਿੰਗਾ ਨਹੀਂ ਗਾ। ਜੇ ਆਪਾਂ ਆਮ ਡਾਕਟਰ ਨੂੰ ਵੀ ਪੁੱਛਦੇ ਹਾਂ, ਉਹ ਵੀ ਆਪਾਂ ਨੂੰ ਮਹਿੰਗੇ ਮਹਿੰਗੇ ਸਪਲੀਮੈਂਟਾਂ ਕੰਨੀ ਤੋਰ ਲੈਂਦੇ ਆ, ਬਾਇਓਪਾਸ ਫੈਟ ਪਾ ਲਓ, ਕੋਈ ਆਪਾਂ ਨੂੰ ਕੁਛ ਕਹਿੰਦੇ, ਕਾਫੀ ਤਰ੍ਹਾਂ ਦੇ ਚੀਜ਼ਾਂ ਵੀਡੀਓ ਦੇਖਦੇ ਹਾਂ ਆਪਾਂ। ਲੋਕ ਆਪੋ ਆਪਣੀ ਰਾਏ ਰੱਖਦੇ ਆ, ਆਪਾਂ ਵੀ ਸੁਣਦੇ ਹਾਂ, ਰਿਆਂ ਦਿੰਦੇ ਆ, ਹੈ ਨਾ। ਅਤੇ ਸੁਣੋ ਸਭ ਦੀ, ਕਰੋ ਆਪਦੇ ਮਨ ਦੀ। ਮੇਰਾ ਕਹਿਣ ਦਾ ਭਾਵ ਆ ਵੀ ਸੁਣ ਲਓ ਸਭ ਦੀ, ਕਰੋ ਆਪਦੇ ਮਨ ਦੀ, ਜਿਹੜੀ ਤੁਹਾਨੂੰ ਚੰਗੀ ਲੱਗੇ। ਚੰਗੀਆਂ ਲੱਗੀਆਂ ਗੱਲਾਂ ਤਾਂ ਸ਼ੇਅਰ ਕਰਿਓ, ਲਾਈਕ ਅਤੇ ਕਮੈਂਟ ਕਰਿਓ। ਸਾਂਝਾ ਕਰਦਾ। ਪਸ਼ੂ ਸੱਜਰ ਸੂਇਆ ਹੁੰਦਾ, ਤੋਕੜ ਦੀ ਤਾਂ ਆਟੋਮੈਟਿਕ ਹੀ ਫੈਟ ਵੱਧ ਆਉਣ ਲੱਗ ਜਾਂਦੀ ਆ, ਉਹਨੂੰ ਤਾਂ ਕੋਈ ਪਾਉਣ ਦਾ ਲੋੜ ਹੀ ਨਹੀਂ। ਪਸ਼ੂ ਦਾ ਦੱਸਦਾ ਅੰਦਾਜ਼ਾ ਲਾ ਕੇ ਵੀ ਇੱਕ ਪਸ਼ੂ 'ਤੇ ਆਪਾਂ ਕਿੰਨਾ ਸਮਾਨ ਵਰਤਣਾ ਵਾ, ਕਿੰਨਾ ਉਹਨੂੰ ਪਾਉਣਾ ਵਾ, ਕਿਵੇਂ ਉਹਦੀ ਫੈਟ ਵਧਣੀ ਆ। ਅਤੇ ਗ੍ਰਾਈਂਡ ਕਰੇ ਵੀ ਵੜੇਵੇਂ ਲੈਣੇ ਆ। ਪਹਿਲਾਂ ਤਾਂ ਆਪਾਂ ਪੂਰੇ ਐਨ ਵਧੀਆ ਕੁਆਲਿਟੀ ਦੇ ਵੜੇਵੇਂ ਲੈਣੇ ਆ ਬਾਈ। ਇਹ ਨਹੀਂ ਹੈਗੇ ਬਾਜ਼ਾਰ ਦੇ ਵਿੱਚ ਕਹਿ ਤਾ ਆਹ ਪਏ ਆ ਵੜੇਵੇਂ, ਆਪਾਂ ਉਹ ਚੱਕ ਲਏ। ਜਿਨ੍ਹਾਂ ਦੇ ਵਿੱਚ ਤੇਲ ਹੋਵੇ ਵੜੇਵਿਆਂ ਦੇ ਵਿੱਚ, ਪੁਰਾਣੇ ਨਾ ਹੋਣ, ਨਵੇਂ ਵੜੇਵੇਂ ਹੋਣ, ਅਤੇ ਉਹ ਗ੍ਰਾਈਂਡ ਕਰਵਾਉਣੇ ਆ, ਸਾਬਤੇ ਵੜੇਵੇਂ ਨਹੀਂ ਪਾਉਣੇ। ਅੱਧਾ ਕਿੱਲੋ ਗ੍ਰਾਈਂਡ ਕਰੇ ਵੇ ਵੜੇਵੇਂ, ਜਦੋਂ ਮੰਨ ਲਾ ਆਪਾਂ ਲੇਟੀ ਪਾਉਂਦੇ ਆ, ਪਸ਼ੂ ਨੂੰ ਧਰਦੇ ਆ, ਉਹਦੇ ਵਿੱਚ ਅੱਧਾ ਕਿੱਲੋ ਵੜੇਵੇਂ ਪਾ ਦਿਓ, ਸੌ ਗ੍ਰਾਮ ਮਿੱਠਾ ਤੇਲ ਪਾ ਲਓ। ਮਿੱਠਾ ਤੇਲ ਤਿਲਾਂ ਦਾ ਲੈ ਲਓ, ਹੋਰ ਰਿਫਾਇੰਡ ਵੀ ਲੈ ਸਕਦੇ ਆ। ਤਿਲਾਂ ਦਾ ਤੇਲ ਮਿਲ ਜੇ ਤਾਂ ਬਾਹਲਾ ਵਧੀਆ ਵਾ। ਮਿੱਠਾ ਤੇਲ ਲੈ ਆਈਏ, ਉਹ ਸੌ ਗ੍ਰਾਮ ਲੇਟੀ ਦੇ ਵਿੱਚ ਪਾਈਏ ਅਤੇ ਅੱਧਾ ਕਿੱਲੋ ਵੜੇਵੇਂ ਪਾਉਣੇ ਆ। ਚੌਥੇ ਦਿਨ ਸਰਤੀ ਆ ਤੁਹਾਡੀ ਫੈਟ ਛੇ ਜ਼ੀਰੋ ਆਉਂਦੀ ਆ ਤਾਂ ਅੱਠ ਜ਼ੀਰੋ ਆਊਗੀ, ਅੱਠ ਜ਼ੀਰੋ ਫੈਟ ਤੁਹਾਡੀ ਆਊਗੀ ਆਊਗੀ। ਚੌਥੇ ਦਿਨ ਬਾਅਦ ਤੁਹਾਡਾ ਫਰਕ ਪੈਣ ਲੱਗ ਜੂ। ਪਹਿਲਾਂ ਇੱਕ ਪਸ਼ੂ 'ਤੇ ਅਜਮਾ ਕੇ ਦੇਖਿਓ। ਹੋਰ ਵੀ ਤਰੀਕੇ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਝੂਠ ਤਫਾਨ ਆਪਣੇ ਕੋਲੇ ਨਹੀਂ ਹੈਗਾ ਗਾ, ਕਿਉਂ ਆਪਣੇ ਤਾਂ ਪਸ਼ੂ ਰੱਖੇ ਵੇ ਆ, ਆਪਾਂ ਨੂੰ ਪਤਾ ਵਾ ਵੀ ਕਿੰਨਾ ਇਹਨਾਂ 'ਤੇ ਖਰਚਾ ਆਉਂਦਾ ਵਾ, ਹੈ ਨਾ, ਕਿਵੇਂ ਆਪਾਂ ਇਹਨਾਂ ਤੋਂ ਵੱਧ ਮੁਨਾਫਾ ਲੈਣਾ। ਜਿਹੜੀਆਂ ਗੱਲਾਂ ਹੋਣਗੀਆਂ ਪੂਰੀਆਂ ਐਨ ਸਪਸ਼ਟ ਅਤੇ ਸਾਫ਼ ਹੋਣਗੀਆਂ, ਕੋਈ ਇਹਨਾਂ ਦੇ ਵਿੱਚ ਝੂਠ ਨਹੀਂ। ਸੌ ਪਰਸੈਂਟ ਅਜਮਾਇਆ ਵਿਆ ਆਪਣਾ ਇਹ ਨੁਸਖਾ ਵਾ। ਫੈਟ ਤੁਹਾਡੀ ਵਧੂਗੀ ਵਧੂਗੀ ਲਾ। ਵੜੇਵੇਂ ਗ੍ਰੈਂਡ ਕਰੇ ਵੇ, ਲੇਟੀ ਦੇ ਵਿੱਚ ਪਾ ਲੈਣੇ ਆਪਾਂ ਤੇ ਨਾਲ ਸੌ ਗ੍ਰਾਮ ਮਿੱਠਾ ਤੇਲ ਤਿਲਾਂ ਦਾ। ਚਾਰ ਦਿਨ ਵਰਤ ਕੇ ਦੇਖ ਲਓ, ਇੱਕ ਪਸ਼ੂ ਤੇ ਜਮਾ ਕੇ ਦੇਖਿਓ, ਸਾਰੇ ਪਸ਼ੂਆਂ ਦੇ ਨਹੀਂ ਲੋੜ। ਜਿਹਦੀ ਫੈਟ ਘੱਟ ਆ, ਛੇ ਜ਼ੀਰੋ ਆਉਂਦੀ ਆ, ਸਾਢੇ ਛੇ ਆਉਂਦੀ ਆ, ਸੱਤ ਜ਼ੀਰੋ ਆਉਂਦੀ। ਆਪਾਂ ਡਾਕਟਰਾਂ ਦੀ ਰਾਏ ਲੈਂਦੇ ਆ, ਉਹਨਾਂ ਨੇ ਤਾਂ ਆਪਾਂ ਨੂੰ ਮਹਿੰਗੇ ਮਹਿੰਗੇ ਸਪਲੀਮੈਂਟਾਂ ਕੰਨੀ ਤੋਰਨਾ ਹੀ ਤੋਰਨਾ ਵਾ। ਉਹ ਆਪਾਂ ਦੇਖਣਾ ਵੀ ਆਪਣੀ ਜੇਬ ਖਰਚਾ ਝੱਲਦੀ ਹੈ ਕਿ ਨਹੀਂ ਝੱਲਦੀ। ਇੱਕ ਸਸਤਾ ਤੇ ਆਸਾਨ ਤਰੀਕਾ ਵਾ, ਨਾਲੇ ਕੋਈ ਪਸ਼ੂ ਦੀ ਸਿਹਤ ਨਹੀਂ ਖਰਾਬ ਹੁੰਦੀ। ਤਾਂ ਚ ਇੰਨਾ ਕੁਛ ਪਾ ਪੂ ਕੇ ਰੇਹਾਂ ਸਪਰੇਹਾਂ ਸਾਰਾ ਕੁਛ ਆਪਾਂ ਕਰ ਲਿਆ, ਇਹ ਤਾਂ ਬੇਜ਼ਬਾਨੇ ਆ, ਇਹਨਾਂ ਨੂੰ ਜਿਹੜਾ ਕੁਛ ਪਾ ਦੇਣਾ ਬਾਈ ਇਹਨਾਂ ਨੇ ਤਾਂ ਉਹੀ ਖਾ ਲੈਣਾ ਵਾ, ਹੈ ਨਾ। ਤੇ ਇਹਦਾ ਆਪਣਾ ਫਰਜ਼ ਬਣਦਾ, ਕਿਉਂ ਦੁੱਧ ਆਪਾਂ ਹੀ ਪੀਣਾ ਵਾ ਇਹਨਾਂ ਦਾ, ਜਿਹੋ ਜਿਹਾ ਆਪਾਂ ਇਹਨਾਂ ਨੂੰ ਗਿਝਾ ਲਾਂਗੇ ਤਾਂ ਉਵੇਂ ਗਿੱਝ ਜਾਣਗੇ। ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਆਪਣਾ ਨੈਚੁਰਲ ਸਰੀਰ ਆ, ਆਪਾਂ ਪ੍ਰੋਡਕਟ ਯੂਜ਼ ਕਰ ਲੈਂਦੇ ਹਾਂ ਦੂਜੇ ਮਹਿੰਗੇ ਮਹਿੰਗੇ, ਤਾਂ ਇੱਕਦਮ ਸਿਹਤ ਫੁੱਲ ਜਾਂਦੀ ਆ। ਅਤੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਜਦੋਂ ਛੱਡ ਦਿੰਦੇ ਹਾਂ, ਜਿਹੜਾ ਸਰੀਰ ਦਾ ਪਹਿਲਾ ਢਾਂਚਾ ਹੁੰਦਾ ਉਹ ਵੀ ਨਹੀਂ ਰਹਿੰਦਾ, ਹੈ ਨਾ। ਅਤੇ ਮੇਰਾ ਕਹਿਣ ਦਾ ਮਤਲਬ ਵੀ ਆਪਾਂ ਘੱਟ ਤੋਂ ਘੱਟ ਖਰਚਾ ਅਤੇ ਮਹਿੰਗੇ ਮਹਿੰਗੇ ਮੈਡੀਸਨਾਂ ਤੋਂ ਬਚਣਾ ਵਾ। ਅੱਜ ਕੱਲ੍ਹ ਭਰਮਾਰ ਆ ਇਹਨਾਂ ਚੀਜ਼ਾਂ ਦੀ, ਮੈਡੀਸਨ ਤੁਹਾਨੂੰ ਪਹਿਲ ਦਿੰਦੇ ਆ ਸਾਰੇ ਵੀ ਆਹ ਪ੍ਰੋਡਕਟ ਪਾ ਲਓ, ਆਹ ਪਾ ਲਓ। ਨੰਬਰ ਦੋ 'ਤੇ ਵੀਰੇ ਹੈਗਾ ਫ- ਇੱਕ ਇਹੀ ਆ, ਆਪਾਂ ਡੇਲੀ ਰੂਟੀਨ ਦੇ ਵਿੱਚ ਆਪਾਂ ਗਲਤੀਆਂ ਕਰਦੇ ਹਾਂ, ਉਹਨਾਂ ਨੂੰ ਆਪਾਂ ਸੁਧਾਰ ਲਾਂਗੇ ਤਾਂ ਉਹਦੇ ਵਿੱਚ ਵੀ ਫੈਟ ਦਾ ਬਹੁਤ ਵਧੀਆ ਰਿਜ਼ਲਟ ਆਊਗਾ ਤੁਹਾਡਾ। ਅਤੇ ਆਪ ਬਾਹਲੇ ਵੀਰ ਕੀ ਕਰਦੇ ਆ, ਉੱਧਰੋਂ ਪਾਣੀ ਪਿਆਉਂਦੇ ਹੁੰਦੇ ਆ ਅਤੇ ਨਾਲ ਹੀ ਧਾਰਾਂ ਚੋਣ ਨੂੰ ਬਾਲਟੀ ਚੱਕ ਲੈਂਦੇ ਹਾਂ, ਆਪਾਂ ਧਾਰਾਂ ਚੋਣ ਲੱਗ ਜਾਂਦੇ ਹਾਂ। ਘੱਟੋ ਘੱਟ ਦੋ ਘੰਟੇ ਪਹਿਲਾਂ ਪਸ਼ੂ ਨੂੰ ਪਾਣੀ ਪਿਆਓ ਅਤੇ ਫਿਰ ਉਦੋਂ ਬਾਅਦ ਦੇ ਵਿੱਚ ਆਪਾਂ ਧਾਰਾਂ ਚੋਣੀਆਂ। ਇਹਦੇ ਨਾਲ ਵੀ ਤੁਹਾਡਾ ਪੰਜ ਛੇ ਪੈਂਹਠ ਦਾ ਫਰਕ ਲਾਜ਼ਮੀ ਪਊਗਾ, ਕਿਉਂ ਦੁੱਧ ਤਾਂ ਪਾਈਆ ਖੰਡ ਵੱਧ ਜੂ ਪਰ ਤੁਹਾਡੀ ਫੈਟ ਘੱਟ ਜੂਗੀ, ਤਾਂ ਕਰਕੇ ਉਹ ਵੀ ਤੁਸੀਂ ਫੈਟ ਵਧਾ ਸਕਦੇ ਹੋ। ਬਸ ਦੋ ਘੰਟੇ ਪਹਿਲਾਂ ਪਾਣੀ ਪਿਆਉਣਾ ਧਾਰਾਂ ਚੋਣ ਤੋਂ। ਇਹ ਗਲਤੀ ਕਦੇ ਨਹੀਂ ਕਰਨੀ ਵੀ ਉੱਧਰੋਂ ਆਪਾਂ ਧਾਰਾਂ ਚੋਣ ਲੱਗੀਏ ਅਤੇ ਉੱਧਰੋਂ ਆਪਾਂ ਨਾਲ ਹੀ ਪਾਣੀ ਪਿਆ ਕੇ ਹਟੇ ਹੋਈਏ। ਅਤੇ ਨੰਬਰ ਉਹਨੂੰ ਆਪਾਂ ਚੋਣ ਲੱਗਦੇ ਹਾਂ ਕਟਰੂ ਨੂੰ, ਆਪਾਂ ਕਈ ਵਾਰ ਕੀ ਕਰਦੇ ਹਾਂ, ਇੱਕ ਥਣ ਹੀ ਫੜਾ ਕੇ ਆਪਾਂ ਉਹਨੂੰ ਇੱਕ ਥਣ ਤੋਂ ਆਪਾਂ ਉਹਨੂੰ ਦੁੱਧ ਚੁੰਘਾ ਦਿੰਦੇ ਹਾਂ। ਕਟਰੂ ਨੂੰ ਚਾਰੇ ਥਣਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦੁੱਧ ਚੁੰਘਾਓ। ਸ ਜਦੋਂ ਆਪਾਂ ਪਸ਼ੂ ਤਾਜ਼ਾ ਸੂਇਆ ਹੁੰਦਾ, ਚਾਰੇ ਥਣਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦੁੱਧ ਚੁੰਘਾ ਦਈਏ ਜੇ ਆਪਾਂ, ਉਹਦੇ ਨਾਲ ਵੀ ਤੁਹਾਡਾ ਛੇ ਸੱਤ ਪੈਂਹਠ ਦਾ ਫਰਕ ਤਾਂ ਤੁਹਾਡਾ ਉਹਦੇ ਨਾਲ ਹੀ ਪੈ ਜਾਣਾ ਵਾ। ਪੰਜ ਪੰਜ ਤੋਂ ਸੱਤ ਪੈਂਹਠ ਦਾ ਫਰਕ ਪੈ ਜਾਊਗਾ। ਅਤੇ ਚਾਰੇ ਥਣਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦੁੱਧ ਕਟਰੂ ਨੂੰ ਪਿਆਇਆ ਕਰੋ ਮੂਹਰਿਓਂ। ਕਈ ਵਾਰ ਅੱਗੇ ਕਰਦੇ ਹਾਂ ਜਾਂ ਆਪਾਂ ਚਾਰਾਂ ਥਣਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦੁੱਧ ਚੋ ਕੇ, ਇਹਨੂੰ ਤਾਂ ਆਪਾਂ ਜਦੋਂ ਮਰਜ਼ੀ ਜਮਾ ਕੇ ਕਰ ਸਕਦੇ ਹਾਂ, ਇਹਤੇ ਕਿਹੜਾ ਕੋਈ ਖਰਚਾ ਆਉਂਦਾ ਵਾ ਆਪਾਂ ਆਪਣਾ, ਵੀ ਇਹ ਤਾਂ ਆਪਾਂ ਚਾਹੇ ਚਾਰ ਚਾਰ ਧਾਰਾਂ ਕੱਢ ਕੇ ਅੱਡ ਦੁੱਧ ਰੱਖ ਲਈਏ, ਇਹ ਤਾਂ ਜਦੋਂ ਮਰਜ਼ੀ ਜਮਾ ਲਿਓ, ਇਹ ਵੀ ਸੌ ਪਰਸੈਂਟ ਪੱਕਾ ਵਾ।
ਪਰ ਜਿਹੜੀ ਫੈਟ ਤੇ ਵੜੇਵੇਂ ਤੇ ਆਪਾਂ ਪਾਉਣਿਆਂ ਨਾਲ ਪਤਾ ਲੱਗ ਗਿਆ, ਫਿਰ ਤੁਸੀਂ ਆਪ ਹੀ ਸਾਰੇ ਪਸ਼ੂਆਂ ਨੂੰ ਪਾਉਂਗੇ। ਪਰ ਪਾਉਣਾ ਇਹ ਆ ਸੱਜਰਾਂ ਨੂੰ, ਜਿਹੜੇ ਪਸ਼ੂ ਆਪਣੇ ਨਵੇਂ ਦੁੱਧ ਹੋਏ ਵੇ ਆ ਉਹਨਾਂ ਨੂੰ ਨਹੀਂ ਇਹ ਪਾਉਣਾ, ਤੇ ਸੱਜਰਾਂ ਪਸ਼ੂਆਂ ਨੂੰ ਪਾਉਣਾ। ਸੌ ਗ੍ਰਾਮ ਮਿੱਠਾ ਤੇਲ, ਅੱਧਾ ਕਿਲੋ ਗ੍ਰਾਈਂਡ ਕਰੇ ਵੇ ਵੜੇਵੇਂ ਤੇ ਪਾਈਆ ਕੁ ਆਪਾਂ ਇਹਦੇ ਵਿੱਚ ਗੁੜ ਐਡ ਕਰ ਸਕਦੇ ਹਾਂ। ਪਸ਼ੂ ਸਵਾਦ ਨਾਲ ਖਾ ਲੈਂਦਾ ਵਾ ਤੇ ਫੈਟ ਤੁਹਾਡੀ ਡੇਢ ਤੋਂ ਦੋ ਡਿਗਰੀਆਂ ਸੌ ਪਰਸੈਂਟ ਵਧੂਗੀ ਇਹ ਚੀ ਇਹ ਨੁਸਖੇ ਦੇ ਨਾਲ, ਇਹ ਕੰਮ ਕਰਨ ਦੇ ਨਾਲ। ਨਾ ਇਹ ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ ਗਾ, ਅਤੇ ਘਰੇ ਬੈਠੇ ਆਪਾਂ ਆਮ ਹੀ ਇਹ ਲੇਟੀ ਤਾਂ ਆਪਾਂ ਬਣਾਉਣੀ ਹੀ ਆ ਪਸ਼ੂਆਂ ਨੂੰ ਪਾਉਣ ਨੂੰ, ਲੇਟੀ ਦੇ ਵਿੱਚ ਹੀ ਇਹਨੂੰ ਨਾਲ ਹੀ ਰਿੰਨ੍ਹ ਦਿਓ ਅੱਧਾ।